ਮੇਰਾ ਰੈਂਕ ਪੂਰਾ ਹੋ ਮਜੀ ਸਰ ਜੀ ਇਹਨਾਂ ਨੇ ਛਾਂਗਣ ਦੇ ਸੈਨ ਕਰਾਇਆ ਸੀ ਸਾਰਿਆਂ ਤੋਂ ਵੀ ਛਾਂਗਿਆ ਜਾਵੇ ਮਾੜਾ ਮਾੜਾ ਇਹ ਸਰ ਜੀ ਵੱਡੇ ਵੱਡੇ ਡਾਣੇ ਵੱਡੇ ਜਾਂਦੇ ਆ ਇਹ ਸਭ ਤੋਂ ਵੱਧ ਆਕਸੀਜਨ ਦਿੰਦਾ ਸਰਕਾਰ ਰੁਖ ਲੋ ਆਂਦੀ ਆ ਕਿ ਬਣਾਉਂਦੀ ਆ ਜੀ ਅਸੀਂ ਵਧਣ ਦੇ ਵਿੱਚ ਅਸੀਂ ਇਹਨਾਂ ਨਾਲ ਸਹਿਮਤ ਨਹੀਂ ਹੈਗੇ ਜੀ ਅਸੀਂ ਰੋਕਣਾ ਚਾਹੁੰਦੇ ਆ ਸਰਕਾਰ ਨੂੰ ਸਾਡੀ ਅਪੀਲ ਵਾ ਜੀ ਇਹ ਵੱਡਾ ਨਾ ਹੋਵੇ ਜੀ ਜਿਹਨੂੰ ਕੋਈ ਖਤਰਾ ਆ ਉਹ ਸੰਗਾ ਸਕਦਾ ਜੀ ਇਹਨੂੰ ਵੱਡਿਆ ਨਾ ਜਾਵੇ ਤੁਸੀਂ ਦੇਖ ਲਓ ਵੇ ਬੜੀ ਬੁੜੀ ਹਾਲਤ ਨਾਲ ਵੱਡਿਆ ਜਾ ਰਿਹਾ ਜੀ ਕਟਿਆ ਜਾ ਰਿਹਾ ਪਿੰਡ ਪਨਾਮ ਦੇ ਵਿੱਚ ਆ ਇਹ ਰਵਦਾਸ ਗੁਰਦਰ ਦੇ ਕੋਲ ਆ ਜੀ ਇਹ ਬੋਰਡ ਦਾ ਦਰਖਤ ਆ ਜੀ ਅਸੀਂ ਕਿਸੇ ਦਾ ਨਾਮ ਨਹੀਂ ਲੈ ਸਕਦੇ ਜੀ ਨਾਮ ਅਸੀਂ ਕਹਿੰਨੇ ਆ ਜੀ ਇਹ ਤਾਂ ਹੁਣ ਆਪ ਸਰਕਾਰ ਪੁੱਛੂਗੀ ਜੀ ਕਿ ਕਿਸ ਬੰਦੇ ਨੇ ਬੜਾਇਆ ਕੌਣ ਕਰਾਂਦਾ ਜੀ ਸਰਕਾਰ ਸਮੱਸਿਆ ਸਾਾਨੂੰ ਇਹ ਵੀ ਆ ਜੀ ਛਾਂਗਾਂ ਦੇ ਇਹ ਤਾਂ ਦੂਜਾ ਸਾਈਨ ਕਰਾਉ ਸਾਡੇ ਤਾਂ ਸਾਈਨ ਵੀ ਨਹੀਂ ਹੋਏ ਹੋਏ ਬਹੁਤ ਬੋਲਦਾ ਨਹੀਂ ਕਰਨਾ ਬਹੁਤ ਬਸ ਇਹ ਛਾਂਗੇ ਜਾਵੇ ਬੜਿਆ ਨਾ ਜਾਵੇ ਉਹ ਪ੍ਰਾਣਾ ਦਰਖਤ ਆ 200 ਸਾਲ ਦਾ ਪ੍ਰਾਣਾ ਦਰਖਤ ਆ ਅੱਗੇ ਕੰਪਲੇਟ ਦਿੱਤੀ ਹੈ ਜੀ ਹੁਣ ਦੇਖ ਕੇ ਥੋੜੇ ਚੌਕੀ ਹਾਂਜੀ ਤੇ ਮਸਲਾ ਇਹ ਹੋਇਆ ਵੀ ਉਹ ਬੋਰਡ ਦਾ ਜੀ ਇੱਕ ਤਾਂ ਪ੍ਰਾਣੀ ਬਹੁਤ ਆ 200 ਸਾਲ ਪ੍ਰਾਣੀ ਆ ਹਨਾ ਤੇ ਉਹਦੇ ਡਾਣੇ ਘਰਾਂ ਦੇ ਵਿੱਚ ਨੂੰ ਜਾਂਦੇ ਸੀਗੇ ਘਰਾਂ ਨੂੰ ਵਿੱਚ ਜਾਣ ਕਰਕੇ ਘਰਾਂ 'ਚ ਸਮੀਲਾ ਆਦੀ ਜੇ ਪੋਚਾ ਅਲੱਗ ਤੋਂ ਕਦੀ ਸੁੱਕਦਾ ਹੀ ਨਹੀਂ ਹੈ ਜੀ ਕਾਫੀ ਯਾਨੀ ਉਹਨਾਂ ਪਰੇਸ਼ਾਨਿਤ ਘਰ ਵਾਲਿਆਂ ਨੂੰ ਉਹ ਮਹੱਲੇ ਵਾਲਿਆਂ ਨੇ ਵੀ ਸਾਰਿਆਂ ਨੇ ਲਿਖ ਕੇ ਮੈਨੂੰ ਦਿੱਤਾ ਜੀ ਤੇ ਉਹ ਸਾਰੇ ਇੱਕ ਇੱਕ ਬੰਦੇ ਦੇ ਸਾਰੇ ਨੇ ਸਾਈਨਾਂ ਘਰ ਪਰਤੀ ਤੇ ਫਿਰ ਪੰਚਾਇਤ ਨੇ ਵੀ ਆਪਣੇ ਸਾਈਨ ਕਰਕੇ ਤੇ ਐਪਲੀਕੇਸ਼ਨ ਇੱਥੇ ਦਿੱਤੀ ਮੰਡ ਵਿਭਾਗ ਵਿੱਚ ਉਹ ਕਹਿੰਦੇ ਵੀ ਚਲੋ ਠੀਕ ਹੈ ਕਾਟ ਛਾਂਟ ਤੁਸੀਂ ਕਰ ਲਓ ਅੱਛਾ ਚਲੋ ਕਾਟ ਛਾਂਟ ਕਰਨ ਲੱਗੇ ਤਾਂ ਮਤਲਬ ਉਹ ਜਿਹੜੇ ਹੋਰ ਵਿੱਚੋਂ ਇੱਕ ਦੋ ਬੰਦੇ ਸੀ ਉਹਨਾਂ ਨੇ ਰੋਕ ਦਿੱਤੇ ਜੀ ਕਹਿੰਦੇ ਵੀ ਨਹੀਂ ਅਸੀਂ ਕਰਨ ਦੇਣੀ ਹੈ ਜਦੋਂ ਰੋਕ ਦਿੱਤੇ ਤਾਂ ਮੈਨੂੰ ਫੋਨ ਆਇਆ ਕਹਿੰਦੇ ਵੀ ਤੁਸੀਂ ਉਹ ਤੁਹਾਡੇ ਬੋਰਡ ਦੇ ਕਾਟ ਛਾਂਟ ਕਰਦੇ ਆ ਵੀ ਤੁਸੀਂ ਬੰਦੇ ਰੋਕ ਦਿਓ ਮੈਂ ਕਿਹਾ ਜੀ ਮੈਂ ਜਾਣਾਂ ਆ ਕੋਈ ਨਹੀਂ ਮੈਂ ਜਾ ਕੇ ਰੋਕ ਦਿੰਦਾ ਫਿਰ ਮੈਂ ਦੋ ਪੰਜ ਨਾਲ ਲਏ ਤੇ ਮੈਂ ਜਾ ਕੇ ਉਹ ਰੋਕ ਦਿੱਤੇ ਜੀ ਜਦ ਰੋਕੇ ਆ ਤੇ ਫਿਰ ਰੋਕਣ ਤੋਂ ਬਾਅਦ ਫਿਰ ਉਹ ਹੁਣ ਤੱਕ ਸਾਡੇ ਲੰਬੜਾ ਜੀ ਤੇ ਉਹ ਆਇਆ ਉਹ ਕਹਿਣ ਲੱਗਾ ਵੀ ਮੈਂ ਵਢਾਉਣਾ ਕੋਲ ਖੜਕੇ ਤੇ ਤੁਸੀਂ ਕਹਿੰਦਾ ਵੀ ਵੱਡੋ ਕਹਿੰਦਾ ਕੋਈ ਤਾਂ ਇੱਕ ਚੱਕੀ ਕੋਈ ਗੱਲ ਨਹੀਂ ਹੈ ਜੀ ਅਸੀਂ ਰੋਕਤੇ ਸੀ ਫਿਰ ਦੁਬਾਰਾ ਫੇਰ ਵਢਣ ਲਾਤੇ ਜੀ ਕੱਲ ਫਿਰ ਕਾਫੀ ਦੂਜੇ ਤਲੀਸ ਮਲਾਜਮ ਵੀ ਆਏ ਜੀ ਉਹਨਾਂ ਨੇ ਵੀ ਮੈਂ ਵੀ ਉੱਥੇ ਗਿਆ ਜੀ ਕਾਫੀ ਲੜਨ ਦਾ ਜਾਨੀ ਸਿਚੁਏਸ਼ਨ ਤਾਂ ਬਣੀ ਸੀ ਲੜਨ ਦਾ ਫਿਰ ਦੋਨਾਂ ਧਿਰਾਂ ਨੂੰ ਮੈਂ ਚੁੱਪ ਕਰਾਇਆ ਤੇ ਫਿਰ ਉਹ ਕਹਿੰਦੇ ਵੀ ਟਾਈਮ ਰੱਖਾਂਗੇ ਦੋਹੇ ਤਰ੍ਹਾਂ ਬਿਠਾ ਕੇ ਮੈਂ ਮਨੋਂ ਨਹੀਂ ਕਿ ਆਪਾਂ ਬੈਠ ਕੇ ਗੱਲ ਕਰ ਲਈਏ ਜੇ ਵਢਾਣ ਚ ਕੋਈ ਰਾਜ਼ੀ ਨਹੀਂ ਆਸੀ ਕਾਨੂੰ ਵਢਣੀ ਆ ਰਹਿਣ ਦਿਓ ਜੇ ਤੁਹਾਨੂੰ ਲੱਗਦਾ ਵੀ ਪ੍ਰੋਬਲਮ ਹੈ ਫਿਰ ਆਪਾਂ ਉਹ ਉਸ ਪ੍ਰੋਬਲਮ ਵਾਲੇ ਪਾਸੇ ਨੂੰ ਅਸੀਂ ਨਹੀਂ ਤੁਰਨਾ ਉਹ ਜਿਹੜੇ ਡਾਣੇ ਆ ਨਾ ਉਹ ਤਾਂ ਪਹਿਲਾਂ ਹੀ ਦੂਜੇ ਲੰਮਕੋ ਉਹ ਤਾਂ ਭੈ ਖਤਰਾ ਹੁੰਦੇ ਪਸ਼ੂ ਪਾਜੇ ਤੇ ਵੈਸੇ ਪਸ਼ੂ ਉੱਤੇ ਟੱਜ ਮੈਂ ਟੁੱਟ ਗਏ ਅੱਗੇ ਵੀ ਅੱਗੇ ਵੀ ਕਈ ਵਾਰੀ ਨਾ ਜੀ ਉਹ ਬੋਰਡ ਜਦੋਂ ਹਵਾ ਚੱਲਦੀ ਤਾਂ ਤੁਸੀਂ ਨੇੜੇ ਹੋ ਕੇ ਸੁਣਿਓ ਤਾਂ ਆਵਾਜ਼ਾਂ ਆਉਂਦੀਆਂ ਜੀ ਉਹ ਤਾਂ ਕਹਿੰਦੀ ਸੂਕਦੀ ਆ ਮਤਲਬ ਡਰ ਰਹਿੰਦਾ ਵੀ ਕਿਸੇ ਦੇ ਘਰ ਕਿਉਂਕਿ ਘਰ ਵਿੱਚ ਵਾਹੋ ਜਦੋਂ ਬੋਰਡ ਪਹਿਲਾਂ ਲੱਗੀ ਸੀ ਬਜ਼ੁਰਗਾਂ ਨੇ ਲਾਈ ਸੀ ਉਦੋਂ ਘਰ ਸੀਗੇ ਅੰਦਰ ਬੋਰਡ ਸੀਗੀ ਬਾਹਰ ਹੁਣ ਸਾਰੇ ਜਿੱਦਾਂ ਜਿੱਦਾਂ ਪਾਪੂਲੇਸ਼ਨ ਵਧਦੀ ਐ ਸਾਰੇ ਜੁਦੇ ਹੁੰਦੇ ਆਂਦੇ ਸਾਰੇ ਮਕਾਨ ਬਾਹਰ ਆ ਗਏ ਹੁਣ ਬੋਰਡ ਆ ਗਈ ਵਿੱਚ ਵਿਚਾਲੇ ਆ ਗਈ ਆ ਤੇ ਉਹ ਹੁਣ ਵਿਚਾਲੇ ਆਣ ਕਰਕੇ ਹੁਣ ਥੋੜੀ ਜੇ ਘਰਾਂ ਨੂੰ ਪ੍ਰੋਬਲਮ ਜਿਸ ਘਰ ਨੂੰ ਪ੍ਰੋਬਲਮ ਨਹੀਂ ਆ ਉਹ ਘਰ ਉੱਥੇ ਹੈ ਵੀ ਨਹੀਂ ਜਿਹੜਾ ਪ੍ਰੋਬਲਮ ਕਰਦਾ ਨਾ ਉਹ ਉੱਥੇ ਹੈ ਵੀ ਨਹੀਂ ਚਲੋ ਅਸੀਂ ਤਾਂ ਫਿਰ ਵੀ ਕਹਿੰਨੇ ਵੀ ਆ ਸਾਡੇ ਸੀ ਜ਼ਿੰਮੇਵਾਰ ਬੰਦੇ ਆ ਜੀ ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਵੀ ਆਪਾਂ ਉਹ ਕੰਮ ਨਹੀਂ ਕਰਨਾ ਜੀ ਸਤ੍ਰਿਕਾ ਪਿੰਡ ਪਨਾਮ ਚੋਂ ਸਾਨੂੰ ਐਪਲੀਕੇਸ਼ਨ ਆਈ ਸੀ ਇੱਥੇ ਸਰਪੰਚ ਪੰਚ ਤੇ ਹੋਰ ਮੌਤ ਪਰ ਲੋਕਾਂ ਦੇ ਦਸਕਤਕ ਹੋਏ ਹੋਏ ਨੇ ਇਹ ਇਹ ਪੱਤਰ ਚ ਵੀਰਵਾ ਵੀ ਇੱਕ ਪੱਥੇ ਪੁਰਾਣਾ ਬੋੜ ਦਾ ਦਰਖਤ ਹੈ ਉਹਦੇ ਜਿਹੜੇ ਟਾਣੇ ਆ ਉਹ ਲੋਕਾਂ ਦੇ ਘਰਾਂ ਵੱਲੋਂ ਫੈਲੇ ਹੋਏ ਆ ਤੇ ਉੱਤੇ ਆਏ ਹੋਏ ਆ ਤੇ ਉਹਨਾਂ ਨਾਲ ਜਲਨੀ ਮਨਲੀ ਨੁਕਸਾਨ ਹੋਣ ਦਾ ਖਤਰਾ ਹੈ ਇਸ ਕਰਕੇ ਟਾਣੇ ਨੂੰ ਕਟਾਣ ਦੀ ਲੋੜ ਹੈ ਇਹ ਅਸੀਂ ਜਿਹੜਾ ਪੱਤਰ ਸਾਡੇ ਜਿਹੜੇ ਇਥਾਂ ਕਰਮਚਾਰੀ ਹੈ ਉਹਨਾਂ ਨੂੰ ਐਨਡੋਰਸ ਕੀਤਾ ਹੋਇਆ ਹੈ ਤਾਂਕਿ ਮੌਕੇ ਦੀ ਰਿਪੋਰਟ ਪਤਾ ਲੱਗ ਜੇ ਤੇ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਵੇ ਸਰ ਕੋਈ ਵਿਖਾਈ ਤੋਂ ਨਾ ਦੇਖਣ ਦੀ ਗੱਲ ਹੈ ਕਿ ਕਿਹੜਾ ਉੱਥੇ ਦਾ ਬਹੁਤ ਜ਼ਿਆਦਾ ਵਧੇਗਾ ਆ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਪਰ ਹੇਠਾਂ ਤੋਂ ਹਲੇ ਰਿਪੋਰਟ ਸਾਡੇ ਕੋਲੇ ਆਈ ਨਹੀਂ ਜਿਹੜੇ ਰੇਂਜ ਆਪਸਾ ਦੀ ਰਿਪੋਰਟ ਆ ਜਾਏਗੀ ਤੇ ਉਸ ਹਿਸਾਬ ਨਾਲ ਫਿਰ ਅਗਲੀ ਕਾਰਵਾਈ ਕਰ ਦਿੱਤੀ ਜਾਏਗੀ ਜਿਹੜੇ ਡਿਪਾਰਟਮੈਂਟ ਕੋਲ ਹੋ ਜੇ ਪਰਮਿਸ਼ਨ ਕੋਈ ਦੇ ਦਿੱਤੀ ਜੇ ਵਟਨ ਜਿਆ ਨੇ ਕਿਉਂਕਿ ਹਾਲੇ ਅਸੀਂ ਸਾਨੂੰ ਜਿਹੜੀ ਫੀਲਡ ਦੀ ਰਿਪੋਰਟ ਆਣੀ ਸੀ ਉਸ ਤੋਂ ਬਾਅਦ ਹੀ ਅਸੀਂ ਉਹਨਾਂ ਨੂੰ ਟਾਣੇ ਛਾਂਗਣ ਵਾਸਤੇ ਅਸੀਂ ਲਿਖ ਸਕਦੇ ਸੀ ਸਾਨੂੰ ਫਿਲਹਾਲ ਫੀਲਡ ਦੀ ਰਿਪੋਰਟ ਨਹੀਂ ਆਈ ਤੇ